ਮਨੁੱਖੀ ਸਿਹਤ 'ਤੇ ਪਲਾਸਟਿਕ ਦੇ ਪ੍ਰਭਾਵ। ਕੀ ਤੁਹਾਡੇ ਖਾਣੇ ਵਿੱਚ ਪਲਾਸਟਿਕ ਹੈ? ਅਤੇ ਇਸ ਲਈ ਇਹ ਸਵਾਲ ਪੁੱਛਣਾ ਜ਼ਰੂਰੀ ਹੋ ਜਾਂਦਾ ਹੈ। ਟੌਕਸਿਕਸ ਲਿੰਕ ਦੀ ਅਗਸਤ 2024 ਦੀ ਰਿਪੋਰਟ ਦੇ ਅਨੁਸਾਰ ਰੋਜ਼ਾਨਾ ਜ਼ਿੰਦਗੀ ਵਿੱਚ ਵਰਤੇ ਜਾਣ ਵਾਲੇ ਖਾਦ ਪਦਾਰਥ ਜਿਵੇਂ ਖੰਡ ਅਤੇ ਲੂਣ ਵਿੱਚ ਭਾਰੀ ਮਾਤਰਾ ਵਿੱਚ ਮਾਈਕਰੋਪਲਾਸਟਿਕ ਪਾਇਆ ਗਿਆ ਹੈ। 5 ਮਿਲੀਮੀਟਰ ਅਤੇ ਉਸ ਤੋਂ ਵੀ ਛੋਟੇ ਪਲਾਸਟਿਕ ਦੇ ਟੁਕੜਿਆਂ ਨੂੰ ਮਾਈਕਰੋਪਲਾਸਟਿਕ ਕਹਿੰਦੇ ਹਨ। ਇਹ ਬੋਤਲਾਂ, ਥੈਲਿਆਂ ਅਤੇ ਖਿਡੌਣਿਆਂ ਵਰਗੀਆਂ ਵੱਡੀਆਂ ਪਲਾਸਟਿਕ ਦੀਆਂ ਵਸਤੂਆਂ ਦੇ ਟੁੱਟਣ ਨਾਲ ਬਣਦੇ ਹਨ ਜਾਂ ਇਹਨਾਂ ਨੂੰ ਜਾਣਬੁੱਝ ਕੇ ਛੋਟਾ ਬਣਾਇਆ ਜਾਂਦਾ ਹੈ, ਜਿਵੇਂ ਕਿ ਟੂਥਪੇਸਟ ਅਤੇ ਸੌਂਦਰਯ ਸੰਸਾਧਨਾਂ ਵਿੱਚ ਵਰਤੇ ਜਾਣ ਵਾਲੇ ਮਾਈਕਰੋਬੀਡਸ। ਇਹ ਪਲਾਸਟਿਕ ਦੇ ਟੁਕੜੇ ਸਾਡੇ ਨਦੀਆਂ, ਨਾਲੀਆਂ ਵਿੱਚ ਵਹਿੰਦੇ ਹੋਏ ਸਮੁੰਦਰ ਵਿੱਚ ਪਹੁੰਚ ਜਾਂਦੇ ਹਨ। ਕੁਝ ਸਮੁੰਦਰੀ ਜੀਵ ਇਹਨਾਂ ਪਲਾਸਟਿਕ ਦੇ ਟੁਕੜਿਆਂ ਅਤੇ ਆਪਣੇ ਖਾਣੇ ਵਿੱਚ ਅੰਤਰ ਨਹੀਂ ਕਰ ਪਾਉਂਦੇ। ਇਸ ਵਜ੍ਹਾ ਕਰਕੇ ਬਹੁਤ ਸਾਰੇ ਸਮੁੰਦਰੀ ਜੀਵ ਪਲਾਸਟਿਕ ਦੇ ਟੁਕੜਿਆਂ ਨੂੰ ਵੀ ਖਾ ਜਾਂਦੇ ਹਨ, ਜੋ ਉਹਨਾਂ ਦੇ ਪਾਚਨ ਤੰਤਰ ਲਈ ਹਾਨੀਕਾਰਕ ਹਨ। ਇਸ ਤਰ੍ਹਾਂ ਇਹ ਪਲਾਸਟਿਕ ਭੋਜਨ ਲੜੀ ਵਿੱਚ ਪ੍ਰਵੇਸ਼ ਕਰਦਾ ਹੈ ਅਤੇ ਸਾਡੇ ਖਾਣੇ ਤੱਕ ਪਹੁੰਚ ਜਾਂਦਾ ਹੈ। ਮਾਈਕਰੋਪਲਾਸਟਿਕ ਇੰਨੇ ਖਤਰਨਾਕ ਹਨ ਕਿ ਕੈਂਸਰ ਵਰਗੀਆਂ ਬਿਮਾਰੀਆਂ ਦਾ ਕਾਰਨ ਵੀ ਬਣ ਸਕਦੇ ਹਨ। ਗਰਮ ਖਾਣੇ ਜਾਂ ਪ੍ਰਵਾਹੀ ਦੇ ਲਈ ਪਲਾਸਟਿਕ ਕੰਟੇਨਰ ਦੀ ਵਰਤੋਂ ਕਰਨ ਦੇ ਨਾਲ ਸਟਾਇਰੀਨ ਅਤੇ BPA ਵਰਗੇ ਹਾਨੀਕਾਰਕ ਕੈਮੀਕਲ ਖਾਣੇ ਵਿੱਚ ਮਿਲ ਸਕਦੇ ਹਨ। ਪਲਾਸਟਿਕ ਨੂੰ ਸਾੜਨਾ ਤਾਂ ਇਹਨਾਂ ਤੋਂ ਵੀ ਹਾਨੀਕਾਰਕ ਹੈ। ਪਲਾਸਟਿਕ ਨੂੰ ਖੁੱਲ੍ਹੇ ਵਿੱਚ ਸਾੜਨ ਨਾਲ ਡਾਈਆਕਸਾਈਡ ਅਤੇ ਥੈਲੇਟ ਵਰਗੇ ਖਤਰਨਾਕ ਕੈਮੀਕਲ ਨਿਕਲਦੇ ਹਨ, ਜੋ ਦਿਲ ਦੇ ਰੋਗ, ਕਿਡਨੀ ਅਤੇ ਫੇਫੜਿਆਂ ਦੀਆਂ ਬਿਮਾਰੀਆਂ ਦਾ ਕਾਰਨ ਬਣ ਸਕਦੇ ਹਨ। ਪਲਾਸਟਿਕ ਦੇ ਹਾਨੀਕਾਰਕ ਪ੍ਰਭਾਵਾਂ ਤੋਂ ਬਚਣ ਦੇ ਲਈ ਅਤੇ ਦੂਸਰੇ ਜੀਵਾਂ ਨੂੰ ਵੀ ਇਸ ਤੋਂ ਬਚਾਉਣ ਦੇ ਲਈ ਕੁਝ ਕੀਤਾ ਜਾ ਸਕਦਾ ਹੈ। ਪਲਾਸਟਿਕ ਦੀ ਵਰਤੋਂ ਜਿੰਨੀ ਘੱਟ ਹੋ ਸਕੇ ਉਨੀ ਕਰੋ। ਆਪਣੇ ਕੂੜੇ ਨੂੰ ਸਹੀ ਤਰ੍ਹਾਂ ਵੱਖ ਕਰੋ। ਮਾਈਕਰੋਬੀਡਸ ਦੀ ਵਰਤੋਂ ਕਰਨ ਵਾਲੇ ਕਾਸਮੈਟਿਕ ਪ੍ਰੋਡਕਟ ਦੀ ਵਰਤੋਂ ਨਾ ਕਰੋ। ਸਮੁੰਦਰ ਕਿਨਾਰੇ ਜਾਂ ਨਦੀ ਦੇ ਆਲੇ ਦੁਆਲੇ ਕੂੜਾ ਨਾ ਸੁੱਟੋ। ਪਲਾਸਟਿਕ ਦੇ ਬਰਤਨਾਂ ਦੀ ਵਰਤੋਂ ਗਰਮ ਖਾਣਾ ਲਿਆਉਣ ਜਾਂ ਲੈ ਕੇ ਜਾਣ ਦੇ ਲਈ ਨਾ ਕਰੋ। ਇੱਕ ਹੀ ਪਲਾਸਟਿਕ ਦੀ ਬੋਤਲ ਦੀ ਵਾਰ-ਵਾਰ ਵਰਤੋਂ ਨਾ ਕਰੋ। ਪਲਾਸਟਿਕ ਨੂੰ ਕਦੇ ਵੀ ਨਾ ਸਾੜੋ। ਬਦਲਾਵ ਮੁਸ਼ਕਿਲ ਜ਼ਰੂਰ ਹੈ, ਨਾਮੁਮਕਿਨ ਨਹੀਂ। ਪਲਾਸਟਿਕ ਦੇ ਬੁਰੇ ਪ੍ਰਭਾਵਾਂ ਦੇ ਬਾਰੇ ਵਿੱਚ ਆਪਣੇ ਪਿੰਡ ਦੇ ਲੋਕਾਂ ਨੂੰ ਜਾਗਰੂਕ ਕਰੋ।